ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਅੱਜ ਆਪਾਂ ਫੇਰ ਇੱਕ ਬਲੌਗ ਬਣਾਉਣ ਲੱਗੇ ਆ, ਫੇਸਬੁੱਕ ਤੇ ਪਾਵਾਂਗੇ ਡਰਾਈਵਰ ਭਰਾਵਾਂ ਲਈ, ਸਾਰਿਆਂ ਲਈ ਬਹੁਤ ਵਧੀਆ ਚੀਜ਼ ਆ ਕੋਲਡ ਕਾਫੀ। ਚਾਹ ਪੀਂਦੇ ਆਪਾਂ ਤੇ ਚਾਹ ਤੁਹਾਨੂੰ ਪਤਾ ਕਿ ਅੱਜ ਕੱਲ੍ਹ 15 ਦੀ 20 ਦੀ ਚਾਹ ਲਾਉਂਦੇ ਆ। 30 ਰੁਪਈਆਂ ਦੀ ਦੁੱਧ ਦੀ ਥੈਲੀ ਨਾਲ ਤੁਹਾਡੀ ਗੱਲ ਬਣ ਜਾਇਆ ਕਰੂਗੀ, ਮਾਲ ਦਾ ਚਮਚਾ ਲਾਉਣ ਦੀ ਲੋੜ ਨਹੀਂ। ਜਿਹੜੀ ਚੀਜ਼ ਅੱਜ ਮੈਂ ਤੁਹਾਨੂੰ ਤਿਆਰ ਕਰਨ ਨਾਲੇ ਤੁਰੇ ਜਾਂਦੇ ਗੱਡੀ ਤੋਂ ਤਿਆਰ ਕਰ ਲੈਣੀ ਆ। ਗਰਮੀ ਹੈਗੀ ਆ ਤੇ ਗਰਮੀ ਦਾ ਵਰਦਾਨ ਵੀ ਆ ਕੋਲਡ ਕਾਫੀ। ਅੱਜ ਬਣਾਉਣੀ ਸਿਖਾਉਣਾ ਕਿੱਦਾਂ ਬਣਦੀ ਆ, ਠੀਕ ਆ। ਕੋਲਡ ਕਾਫੀ ਵੈਸੇ ਤਾਂ ਸਾਰਿਆਂ ਨੂੰ ਬਣਾਉਣੀ ਆਉਂਦੀ ਆ, ਐਵੇਂ ਕਿਉਂ ਨਾ ਵੀ ਇਹਨੂੰ ਫੁਕਰੀਆਂ ਮਾਰੀ ਜਾਂਦਾ ਆਪਦੀਆਂ। ਮੈਂ ਤਾਂ ਬਸ ਡਰਾਈਵਰ ਭਰਾਵਾਂ ਨੂੰ ਇੱਕ ਕਹਿੰਦਾ ਵੀ ਸਾਰੇ ਕੋਲਡ ਕਾਫੀ ਬਣਾਇਆ ਕਰਨ ਤੇ ਤੁਰੇ ਜਾਂਦੇ ਪੀ ਕੇ ਤੇ ਆਪਦਾ ਨਜ਼ਾਰੇ ਲਿਆ ਕਰਨ, ਠੀਕ ਆ ਨਾ। ਨਾਲੇ ਤਾਂ ਦੁੱਧ ਪੀਤਾ ਜਾਂਦਾ ਅੱਧਾ ਕਿਲੋ ਤੇ ਨਾਲੇ ਕਾਫੀ ਦੀ ਕਾਫੀ, ਤੇ ਨੀਂਦ ਆਉਂਦੀ ਨਹੀਂ, ਮਾਲ ਦਾ ਨਜ਼ਾਰਾ ਆ ਜਾਂਦਾ ਚਮਚੇ ਦਾ। ਮੈਂ ਤੁਹਾਨੂੰ ਬਸ ਸਿਖਾਉਣਾ, 2 ਮਿੰਟ ਖੜ੍ਹ ਜਾਓ। ਆਹ ਦੇਖੋ, ਕਾਫੀ ਦੇ ਦੋ ਪਾਊਚ ਲਏ ਆ ਮੈਂ ਤੇ ਆਪਾਂ ਕੈਂਚੀ ਕੱਢਦੇ ਆ। 1 ਮਿੰਟ ਰੁਕੋਗੇ? ਆਪਾਂ ਕੈਂਚੀ ਕੱਢ ਲਈ ਆ, ਦੋ ਪਾਊਚ ਲਏ ਆ ਬਈ। ਆਹ ਦੇਖੋ, ਬਰਾਬਰ ਰੱਖ ਕੇ ਦੋਵੇਂ ਪਾਊਚ ਕੱਟ ਤੇ, ਕੱਟ ਲਏ। ਕੱਟ ਕੇ ਇੱਕ ਬੋਤਲ ਲਈ ਆ ਵਧੀਆ ਸਾਫ਼। ਇਹ ਮੈਂ ਬੋਤਲ ਬਦਲ ਦਿੰਦਾ, ਕਾਫੀ ਦੋ ਕੁ ਵਾਰੀ ਬਣਾਇਆ ਕਰੋ, ਬੋਤਲ ਵਾਰੀ ਵਾਰੀ ਨਾ ਬਣਾਇਆ ਕਰੋ, ਕਿਉਂਕਿ ਦੁੱਧ ਵਿੱਚ ਲੱਗਾ ਰਹਿ ਜਾਂਦਾ, ਜਾਂ ਫਿਰ ਇਹਨੂੰ ਚੰਗੀ ਤਰ੍ਹਾਂ ਧੋ ਦਿਆ ਕਰੋ। ਹੁਣ ਪਲਾਸਟਿਕ ਦੀ ਬੋਤਲ ਆ, ਬਾਹਲੀ ਵਾਰੀ ਇਹਦੇ 'ਚ ਕਾਫੀ ਨਾ ਬਣਾਇਆ ਕਰੋ, ਇੱਕ ਦੋ ਵਾਰੀ ਬਣਾਇਆ ਕਰੋ, ਮੁੜ ਕੇ ਬੋਤਲ ਸੁੱਟ ਦਿਆ ਕਰੋ, ਨਵੀਂ ਪਾਣੀ ਦੀ ਬੋਤਲ ਲੈ ਲਿਆ ਕਰੋ, ਨਵੀਂ 'ਚ ਬਣਾਇਆ ਕਰੋ। ਵਿੱਚ ਸਮੈਲ ਆਉਣ ਲੱਗ ਪੈਂਦੀ ਹੈ ਇਹ 'ਚ ਦੁੱਧ ਦੀ, ਦੁੱਧ ਖਰਾਬ ਵੀ ਹੋਣ ਲੱਗ ਪੈਂਦਾ। ਤੇ ਚੀਨੀ ਆਪਣੇ ਕੋਲੇ ਹੈਗੀ ਆ। ਚੀਨੀ ਵੈਸੇ ਨਾ ਮੇਰੇ ਦਿਲ ਵਾਲੀ ਚੀਨੀ ਨਹੀਂ ਗੀ, ਵਧੀਆ ਚੀਨੀ ਨਹੀਂ ਜਿਹੜੀ ਚੀਨੀ ਚਾਹੀਦੀ ਆ, ਠੀਕ ਆ। ਚਮਚਾ ਵੀ ਆਪਣੇ ਕੋਲੇ ਹੈਗਾ। ਹੁਣ ਰਹਿ ਗਿਆ ਕਾਗਜ਼, ਉਹਦੇ ਵਾਸਤੇ ਤੁਹਾਨੂੰ ਇੱਕ ਆਹ ਲੈ ਲਿਆ ਆਪਾਂ ਚਮਚਾ, ਆਹ ਕਾਗਜ਼। ਇਹ 'ਚ ਮਿਣ ਕੇ ਆਪਾਂ ਜਿੰਨੀ ਕੁ ਆਪਾਂ ਖੰਡ ਖਾਂਦੇ ਆ, 2 ਚਮਚੇ, 3 ਚਮਚੇ, ਤੁਸੀਂ ਆਪਦੀ ਇੱਛਾ ਅਨੁਸਾਰ ਪਾ ਲਓ। ਆਹ ਲਓ, ਮੈਂ ਤਾਂ ਵੀ 2.5 ਕੁ ਚਮਚੇ ਪਾਉਣਾ ਹੁੰਦਾ, 3 ਹੀ ਕਰਤੇ ਆ, ਕਿਉਂਕਿ ਇਹ ਖੰਡ ਮਾੜੀ ਆ, ਇਹ 'ਚ ਉਹ ਹੈ ਨਹੀਂ ਗਾ, ਬਾਹਲਾ ਮਿੱਠਾ ਹੈ ਨਹੀਂ ਗਾ, ਮੋਟੀ ਖੰਡ ਆ। ਤੇ ਆਹ ਲਓ, ਆਹ ਬੋਤਲ ਆ, ਆਹ ਚੀਨੀ ਆਪਣੀ ਐਦਾਂ ਪਾ ਲਓ ਗੱਡੀ ਦੇ ਵਿੱਚ, ਚੀਨੀ ਖਿੰਡਦੀ ਨਹੀਂ ਗੀ। ਤੇ ਆਰਾਮ ਨਾਲ, ਜੇ ਤਾਂ ਤੁਹਾਨੂੰ ਕਾਹਲੀ ਆ ਤੇ ਤੁਰੀ ਜਾਂਦੀ ਚ ਵੀ ਆ ਬਣਾ ਕੇ ਇੰਨਾ ਕੁ ਪਾ ਕੇ ਤੇ ਮੁੜ ਕੇ ਤੋਰ ਦਿਓ ਗੱਡੀ, ਠੀਕ ਆ। ਜਦੋਂ ਨੂੰ ਕੌਫੀ ਤਿਆਰ ਹੋਣੀ ਆ, ਉਦੋਂ ਨੂੰ ਤੁਹਾਡਾ ਸਫ਼ਰ ਵੀ ਨਿਕਲ ਜੂ। ਜੇ ਤੁਸੀਂ ਰੁਕੇ ਵੇ ਆ ਤੇ ਫਿਰ ਤਾਂ ਵੈਲ ਐਂਡ ਗੁੱਡ ਆ, ਬੈਸਟ ਆ, ਹਨਾ।